ਦਿੱਲੀ ਅੰਦੋਲਨ ਜਿਹੜਾ ਹਰਿਆਣਾ ਦੇ ਬਾਡਰਾਂ ਤੇ ਚੱਲ ਰਿਹਾ ਹੈਗਾ ਵਾ ਇਹਦਾ ਲਗਭਗ ਅੱਜ 50ਵਾਂ ਦਿਨ ਹੈ ਔਰ ਬੜੀ ਸਫਲਤਾ ਨਾਲ ਕਿਸਾਨਾਂ ਮਜ਼ਦੂਰਾਂ ਔਰ ਦੇਸ਼ਵਾਸੀਆਂ ਨੇ 50 ਦਿਨ ਮੋਦੀ ਸਰਕਾਰ ਦੇ ਵੱਡੇ ਚੈਲੰਜ ਤੇ ਜ਼ਬਰ ਦੇ باوجود ਚੜ੍ਹਦੀ ਕਲਾ ਨਾਲ ਪੂਰੇ ਕੀਤੇ ਹੈਗੇ ਆ ਔਰ ਜਿਵੇਂ ਤੁਹਾਨੂੰ ਪਤਾ ਵਾ ਕਿ ਸਰਕਾਰ ਲਗਾਤਾਰ ਸਾਡੇ ਖੇਤੀ ਸੈਕਟਰ ਤੇ ਕਾਰਪੋਰੇਟ ਦਾ ਕਬਜ਼ਾ ਕਰਵਾਉਣ ਵਾਸਤੇ ਯਤਨਸ਼ੀਲ ਆ ਆਮ ਆਦਮੀ ਪਾਰਟੀ ਹੁਣ ਪੂੰਜੀਪੱਤੀਆਂ ਨੂੰ ਖੁਸ਼ ਕਰਨਾ ਚਾਹੁੰਦੀ ਆ ਮੋਦੀ ਸਰਕਾਰ ਤਾਂ ਲੱਗੀ ਹੋਈ ਆ ਇਸ ਕਰਕੇ ਹੀ ਉਹਨਾਂ ਨੇ ਨਵੇਂ ਪੰਜਾਬ ਦੇ ਸੈਲੋ ਗਦਾਮਾਂ ਤੇ ਜਿਹੜਾ ਬਾ 26 ਮਾਰਕੀਟ ਕਮੇਟੀਆਂ ਉਹਨਾਂ ਤੇ ਉਹ ਉਹਨਾਂ ਦਾ ਸਾਰਾ ਕੰਮ ਜਿਹੜਾ ਸੈਲੋ ਗਦਾਮਾਂ ਨੂੰ ਦੇਣ ਦਾ ਫੈਸਲਾ ਕੀਤਾ 26 ਮਾਰਕੀਟ ਕਮੇਟੀਆਂ ਤੋੜ ਕੇ ਦੂਜੀਆਂ ਵਿੱਚ ਮਰਜ ਕਰ ਦਿੱਤਾ ਗਈਆਂ ਉਹਨਾਂ ਦਾ ਕਣਕ ਖਰੀਦਣ ਦਾ ਵੇਚਣ ਦਾ ਸਟੋਰ ਕਰਨ ਦਾ ਹੱਕ ਜਿਹੜਾ ਵਾ ਹੁਣ ਸੈਲੋ ਦੇ ਪੂੰਜੀ ਪੱਤੀਆਂ ਨੂੰ ਹੋਣ ਜਾ ਰਿਹਾ ਇਸ ਕਰਕੇ ਇਹਦਾ ਕੋਈ ਫਟੋਸ ਜਿਹੜਾ ਐਲਾਨ ਕਰਨਾ ਵਾ ਅਰ ਜੜੀਆਂ ਹਰਿਆਣੇ ਦੇ ਵਿੱਚ 5 ਤੋਂ ਵੱਧ ਗ੍ਰਿਫਤਾਰੀਆਂ ਹੋਈਆਂ ਉਹਨਾਂ ਬਾਰੇ ਔਰ ਇਸ ਅੰਦੋਲਨ ਨੂੰ ਹੋਰ ਤੇਜ਼ ਕਿਵੇਂ ਕੀਤਾ ਜਾ ਸਕੇ ਪ੍ਰੈਸ਼ਰ ਜਿਕੇ ਆਪਣੀਆਂ ਮੰਗਾਂ ਕਿਵੇਂ ਮਨਵਾਈਆਂ ਜਾ ਸਕਣ ਇਹਦੇ ਵਾਸਤੇ ਅੱਜ 12 ਵਜੇ ਚੰਡੀਗੜ੍ਹ ਦੇ ਵਿੱਚ ਆ ਦੋਵਾਂ ਫੋਰਮਾਂ ਦੀ ਲੀਡਰਸ਼ਿਪ ਆ ਪੀਸੀ ਕਰੂਗੀ ਸਾਰੀ ਪ੍ਰੈਸ ਨੂੰ ਬੇਨਤੀ ਵੱਧ ਤੋਂ ਵੱਧ ਪਹੁੰਚੋ ਔਰ ਜਿਵੇਂ ਲੋਕਾਂ ਦਾ ਸਾਥ ਮਿਲ ਰਿਹਾ ਉਹਨਾਂ ਦਾ ਧੰਨਵਾਦ ਆ ਅਪੀਲ ਆ ਕਿਸਾਨਾਂ ਮਜ਼ਦੂਰਾਂ ਨੂੰ ਪੀਆਰ ਕੀ ਜਿਹੜੇ ਵਾਢੀਆਂ ਦੇ ਵਿੱਚ ਜਿਨ੍ਹਾਂ ਦੀਆਂ ਟਰੈਕਟਰ ਟਰਾਲੀਆਂ ਜਿਹੜੇ ਕਿਸਾਨ ਮਜ਼ਦੂਰ ਇੱਥੇ ਬੈਠੇ ਆ ਉਹਨਾਂ ਦੀਆਂ ਤੂੜੀਆਂ ਤੇ ਕਣਕਾਂ ਸਭ ਤੋਂ ਪਹਿਲਾਂ ਪਿੰਡਾਂ ਵਿੱਚ ਵੱਡੀਆਂ ਜਨ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਪੀਲ ਹੈਗੀ ਆ ਸਾਡੀ ਇਸ ਤਰੀਕੇ ਨਾਲ ਜਿਹੜਾ ਆਉਣ ਵਾਲੇ ਸਮੇਂ ਵਿੱਚ ਜਦੋਂ ਐਤਵਾਰ ਹੁੰਦਾ ਵਾ ਸਾਡੀ ਮਲਾਜ਼ਮਾਂ ਨੂੰ ਉਹਨਾਂ ਦੀਆਂ ਫੈਮਲੀਆ ਨੂੰ ਬੇਨਤੀ ਆ ਵੀ ਹੋਰ ਬਾਰਡਰਾਂ ਤੇ ਹਾਜ਼ਰੀ ਲਾਇਆ ਕਰੋ ਮਤਾਵਾ ਪੈਣਾ ਨੂੰ ਬੇਨਤੀ ਆ ਵੀ ਤੁਹਾਡੇ ਤੋਂ ਬਿਗਾਰੇ ਇਹ ਮੋਰਚਾ ਜਿੱਤਿਆ ਨਹੀਂ ਜਾਣਾ ਹੁਣ ਅਪ੍ਰੈਲ ਦੇ ਮਹੀਨੇ ਵਿੱਚ ਮਾਵਾਂ ਪੈਣਾ ਮੋਰਚਾ ਸਾਹਮਣੇ ਅਰਵਾਦ ਤੋਂ ਬਾਅਦ ਇੱਥੇ ਹਾਜ਼ਰੀ ਲਵਾਉਣ ਧੰਨਵਾਦ